ਮੈਨੂੰ ਗੱਲ ਯਾਦ ਆ ਗਈ, ਇੱਕ ਵਾਰ ਇੱਕ ਕਿਸਾਨ ਆਪਣੇ ਘਰ ਤੋਂ ਤੁਰਿਆ, ਨਦੀ ਦੇ ਕੰਢੇ ਤੇ ਗਿਆ ਤੇ ਇਹਨੇ ਜਾ ਕੇ ਵੇਖਿਆ ਜ਼ਮੀਨ ਵੱਤ ਹੈ, ਪੈਲੀ ਦਾ ਵੱਤਰ ਚੈੱਕ ਕੀਤਾ ਤੇ ਇਹ ਬਾਜਰਾ ਲੈ ਗਿਆ ਪੱਲੇ ਬੰਨ੍ਹ ਕੇ। ਬਾਜਰੇ ਦਾ ਛੱਟਾ ਦਿੱਤਾ ਤੇ ਕੁਦਰਤ ਮਿਹਰਬਾਨ ਹੋਈ, ਉਹ ਬਾਜਰੇ ਨੂੰ ਬੂਰ ਚੰਗਾ ਪਿਆ। ਜਦੋਂ ਭਰ ਜਵਾਨੀ ਉੱਤੇ ਬਾਜਰੇ ਦੀ ਫਸਲ ਆਈ ਤੇ ਉਹਨੂੰ ਡੁੰਗਣ ਵਾਸਤੇ ਤੋਤੇ ਆਣ ਕੇ ਲੱਗ ਪਏ। ਤੋਤੇ, ਮਨ ਵਿੱਚ ਖਿਆਲ ਆਇਆ, ਪੁੱਤਾਂ ਵਾਂਗੂ ਪਾਲਿਆ ਹੈ ਬਾਜਰਾ, ਜੇ ਤੋਤੇ ਡੁੰਗ ਕੇ ਲੈ ਗਏ ਤੇ ਪਰਿਵਾਰ ਦਾ ਗੁਜ਼ਾਰਾ ਕਿੱਥੋਂ ਕਰਾਂਗੇ। ਘਰ ਤੋਂ ਤੁਰਿਆ ਬਾਜਰੇ ਦੀ ਰਾਖੀ ਕਰਨ ਵਾਸਤੇ, ਆ ਗਿਆ, ਆਣ ਕੇ ਨਦੀ ਦੇ ਵਿੱਚੋਂ ਪਾਣੀ ਭਰਿਆ, ਮਿੱਟੀ ਤੇ ਡੋਲ੍ਹਿਆ, ਮਿੱਟੀ ਗਿੱਲੀ ਕੀਤੀ, ਗਲੇਲੇ ਵੱਟ ਲਏ। ਗਲੇਲੇ ਵੱਟ ਕੇ ਮਚਾਂਗ ਬੱਧਾ, ਮਚਾਂਗ ਤੇ ਚੜ੍ਹ ਕੇ ਘਮਾਣੀ ਦੇ ਕੇ ਗਲੇਲੇ ਛੱਡਣੇ ਸ਼ੁਰੂ ਕੀਤੇ ਤੇ ਤੋਤੇ ਉੱਡਣੇ ਸ਼ੁਰੂ ਹੋ ਗਏ। ਤੋਤੇ ਉੱਡਣੇ ਸ਼ੁਰੂ ਹੋ ਗਏ। ਹਰ ਰੋਜ਼ ਦਾ ਕਾਰਜ ਬਣ ਗਿਆ ਕਿ ਹਰ ਰੋਜ਼ ਫਸਲ ਦੀ ਰਾਖੀ ਕਰਨ ਵਾਸਤੇ ਘਰ ਤੋਂ ਤੁਰਦਾ ਹੈ। ਆਖਰ ਇੱਕ ਦਿਨ ਜੇ ਇਸ ਜਗ੍ਹਾ ਉੱਪਰੋਂ ਮਿੱਟੀ ਪੁੱਟਦਾ ਏ, ਗਲੇਲੇ ਵੱਟਦਾ ਏ, ਉੱਥੇ ਟੋਆ ਪੈਂਦਾ ਗਿਆ ਤੇ ਉਹ ਥਾਂ ਡੂੰਘੀ ਹੁੰਦੀ ਗਈ। ਉਸ ਡੂੰਘੀ ਜਗ੍ਹਾ ਦੇ ਵਿੱਚੋਂ ਇੱਕ ਗਾਗਰ ਨਿਕਲ ਆਈ ਤੇ ਉਹਦੇ ਵਿੱਚ ਕੀਮਤੀ ਲਾਲ ਸਨ, ਕੀਮਤੀ ਰਤਨ ਸਨ। ਪਤਾ ਨਹੀਂ ਸੀ ਉਸ ਮਨੁੱਖ ਨੂੰ ਕਿ ਇਹਨਾਂ ਦੀ ਕੀਮਤ ਕਿੰਨੀ ਕੁ ਹੈ। ਮਨ ਵਿੱਚ ਫੁਰਨਾ ਆਇਆ ਕਿ ਹਰ ਰੋਜ਼ ਮਿੱਟੀ ਦੇ ਗਲੇਲੇ ਵੱਟਦੇ ਆਂ, ਮਿੱਟੀ ਨਾਲ ਮੱਥਾ ਮਾਰਦੇ ਆਂ, ਅੱਜ ਗੱਲ ਬਣ ਗਈ ਆ, ਬਣੇ ਬਣਾਏ ਗਲੇਲੇ ਮਿਲ ਗਏ। ਗਾਗਰ ਲੈ ਕੇ ਮਚਾਂਗ ਤੇ ਚੜ੍ਹ ਗਿਆ, ਘਮਾਣੀ ਦੇ ਕੇ ਛੱਡਣੇ ਸ਼ੁਰੂ ਕੀਤੇ ਲਾਲ ਤੇ ਤੋਤੇ ਉੱਡਣੇ ਸ਼ੁਰੂ ਹੋ ਗਏ। ਸਵਾਣੀ ਆਈ, ਸਿਰ ਦਿਆ ਸਾਈਆਂ ਆ, ਥੱਲੇ ਉਤਰਿਆ, ਪ੍ਰਸ਼ਾਦਾ ਛਕ ਲੈ। ਥੱਲੇ ਆਇਆ, ਉਸ ਗਾਗਰ ਵਿੱਚ ਉਸ ਵੇਲੇ ਕੇਵਲ ਇੱਕੋ ਲਾਲ ਬਚਿਆ, ਇੱਕੋ ਰਤਨ ਬਚਿਆ। ਥੱਲੇ ਲੈ ਆਇਆ, ਉਸ ਸੂਰਜ ਦੀਆਂ ਸੁਨਹਿਰੀ ਕਿਰਨਾਂ, ਭਾਨ ਦੀਆਂ ਸੁਨਹਿਰੀ ਕਿਰਨਾਂ ਗਾਗਰ ਵਿੱਚ ਪਈਆਂ। ਗਾਗਰ ਵਿੱਚ ਉਸ ਲਾਲ ਤੇ ਜਦੋਂ ਰੌਸ਼ਨੀ ਪੈਦਾ ਹੋਈ, ਉਸ ਲਾਲ ਦੇ ਵਿੱਚੋਂ ਕਿਰਨਾਂ ਦੇ ਨਾਲ ਤੇ ਉਸ ਸਵਾਣੀ ਦੀਆਂ ਅੱਖਾਂ ਵਿੱਚ ਵੱਜੀ। ਉਹਨੇ ਆਖਿਆ, ਸਿਰ ਦਿਆ ਸਾਈਆਂ ਬੜਾ ਜਗਦਾ ਏ, ਕੀ ਚੀਜ਼ ਹੈ ਮੈਨੂੰ ਚੰਗੀ ਲੱਗਦੀ ਹੈ? ਉਹਨੇ ਆਖਿਆ, ਇਹਦੇ ਨਾਲ ਦੇ ਹਜ਼ਾਰਾਂ ਸਨ, ਤੋਤੇ ਉਡਾ ਦਿੱਤੇ, ਇੱਕ ਬਚਿਆ ਹੀ, ਜੇ ਤੈਨੂੰ ਚੰਗਾ ਲੱਗਦਾ ਤੂੰ ਰੱਖ ਲੈ। ਉਹ ਲੈ ਆਈ ਘਰ ਵਿੱਚ, ਕਰ ਲਿਆਣ ਕੇ ਅੰਗੀਠੀ ਵਿੱਚ ਰੱਖਿਆ। ਬੜਾ ਪ੍ਰਕਾਸ਼ ਉਸ ਲਾਲ ਦਾ ਹੋਇਆ। ਪਾਰਖੂ ਲੋਕਾਂ ਨੂੰ ਪਤਾ ਲੱਗਾ ਇਹਨਾਂ ਦੇ ਘਰ ਵਿੱਚ ਰਤਨ ਹੈ, ਲਾਲ ਹੈ, ਪਰ ਇਹ ਕੀਮਤ ਨਹੀਂ ਜਾਣਦੇ। ਉਹਨਾਂ ਆਪਣੀ ਕਸਵੱਟੀ ਤੇ ਖਰਾ ਉਤਰਿਆ, ਚੈੱਕ ਕੀਤਾ, ਪਾਸ ਕਰ ਦਿੱਤਾ। ਆਖਿਆ, ਬੀਬੀ ਬਣਿਆ ਬਣਾਇਆ ਮਹਿਲ ਲੈ ਲੈ, ਪੰਡਾਂ ਦੇ ਨਾਲ ਰੁਪਈਏ ਲੈ ਲੈ, ਜੇ ਫਿਰ ਵੀ ਤੇਰੇ ਘਰ ਵਿੱਚ ਗਰੀਬੀ ਖੇਡੀ ਤੇ ਸਾਡੇ ਦਰਵਾਜ਼ੇ ਤੇ ਦਸਤਕ ਦੇ ਦੇਵੀਂ, ਇਸ ਲਾਲ ਦੀ ਅਸੀਂ ਕੀਮਤ ਨਹੀਂ ਦੇ ਸਕਦੇ, ਕਿੱਡੀ ਵੱਡੀ ਕੀਮਤ ਹੈ। ਆਖਰ ਉਹਨੇ ਇਸੇ ਤਰ੍ਹਾਂ ਕੀਤਾ, ਪੰਡਾਂ ਦੇ ਨਾਲ ਰੁਪਈਏ ਲੈ ਲਏ।